ਪੰਜਾਬ ਸਰਕਾਰ ਤੇ ਐਸਐਸਪੀ ਬਟਾਲਾ ਸੋਹਿਲ ਕਾਸਿਮ ਮੀਰ ਦੇ ਸਰਦੂ ਹੁਕਮਾਤ ਅਹਿਤ ਬਟਾਲਾ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਕਾਸੋ ਸਰਚ ਅਭਿਆਨ ਗਾਂਧੀ ਕੈਂਪ ਬਟਾਲਾ ਵਿਖੇ ਚਲਾਇਆ ਗਿਆ ਇਸ ਸਬੰਧੀ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਐਸਐਸਪੀ ਬਟਾਲਾ ਨੇ ਦੱਸਿਆ ਕਿ ਪੰਜਾਬ ਸਰਕਾਰ ਤੇ ਡੀਜੀਪੀ ਪੁਲਿਸ ਦੇ ਹੁਕਮਾਤ ਅਹਿਤ ਬਟਾਲਾ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਗਾਂਧੀ ਕੈਂਪ ਬਟਾਲਾ ਦੀ ਕਾਸੋ ਸਰਚ ਅਭਿਆਨ ਚਲਾਇਆ ਗਿਆ ਹੈ ਇਸ ਸਰਚ ਅਭਿਆਨ ਤਹਿਤ ਸ਼ੱਕੀਕਰਾਂ ਦੀ ਤਲਾਸ਼ੀ ਲਈ ਗਈ ਤੇ ਉਹਨਾਂ ਆਖਿਆ ਕਿ ਨਸ਼ਿਆਂ ਦੇ ਸੌਦਾਗਰਾਂ ਜੋ ਬਖਸ਼ਿਆ ਨਹੀਂ ਜਾਵੇਗਾ ਉਹਨਾਂ ਕਿਹਾ ਕਿ ਬਟਾਲਾ ਪੁਲਿਸ ਜ਼ਿਲ੍ਹੇ ਅੰਦਰ ਕਿਸੇ ਵੀ ਪ੍ਰਕਾਰ ਦਾ ਕੋਈ ਕ੍ਰਾਈਮ ਨਹੀਂ ਹੋ ਦਿੱਤਾ ਜਾਵੇਗਾ ਅਤੇ ਕ੍ਰਾਈਮ ਸਮੇਤ ਨਸ਼ੇ ਉੱਤੇ ਨਕੇਲ ਕੱਸਣ ਲਈ ਨਾਕੇ ਲਗਾ ਕੇ ਕੜੀ ਨਜ਼ਰ ਰੱਖਿਆ ਜਾ ਰਿਹਾ ਹੈ। ਸ਼੍ਰੀ ਰਾਦੇ ਕਲਾਥ ਉਸ ਅਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ। ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ ਸ਼੍ਰੀ ਰਾਦੇ ਕਲਾਥ ਉਸ ਅਤੇ ਬੁਟੀਕ ਨੇੜੇ ਅਮਰ ਕਲੀਨਿਕ ਡੜਵਾਂ ਰੋਡ ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਸਿੱਧੂ ਹਸਪਤਾਲ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਕੈਂਪ ਲਗਾਇਆ ਗਿਆ ਹੈ ਜਿਸ ਵਿੱਚ ਕੋਈ ਵੀ ਆਪਰੇਸ਼ਨ ਕਰਵਾਓ ਸਿਰਫ 12000 ਰੁਪਏ ਵਿੱਚ ਪਤਾ ਨੋਟ ਕਰੋ ਸਿੱਧੂ ਹਸਪਤਾਲ ਜ਼ਿਲ੍ਹਾ ਗੁਰਦਾਸਪੁਰ ਧਾਰੀਵਾਲ ਬਾਈਪਾਸ ਜੀਓ ਪੈਟਰੋਲ ਪੰਪ ਦੇ ਨਜ਼ਦੀਕ ਵਧੇਰੇ ਜਾਣਕਾਰੀ ਲਈ ਸਕਰੀਨ ਉੱਪਰ ਨੰਬਰ ਦਿੱਤੇ ਗਏ ਹਨ ਇਹ ਮਾਨਯੋਗ ਡਾਇਰੈਕਟਰ ਜਨਰਲ ਆਫ ਪੁਲਿਸ ਦੀ ਡਾਇਰੈਕਸ਼ਨ ਦੀ ਕੰਪਲਾਈਂਸ ਦੇ ਹੇਠ ਅੱਜ ਜਿੰਨੇ ਵੀ ਡਰਗ ਹੌਟਸਪots ਹੈਗੇ ਨੇ ਜ਼ਿਲ੍ਹੇ ਦੇ ਵਿੱਚ ਉੱਥੇ ਅਸੀਂ ਇਹ ਅਭਿਆਨ ਚਲਾ ਰਹੇ ਨੇ ਇਹਦੇ ਵਿੱਚ ਪਰਪਸ ਇਹ ਹੈਗਾ ਕਿ ਜਿਹੜੇ ਨਸ਼ੇ ਦੇ ਉੱਥੇ ਥੱਲ ਪਾਵੀ ਜਾਵੇ ਤਾਂ ਇਹ ਜਿਹੜੇ ਏਰੀਆਸ ਹੈਗੇ ਨੇ ਇਹਨਾਂ ਨੂੰ ਆਈਡੈਂਟੀਫਾਈ ਕਰ ਲਿਆ ਗਿਆ ਸੀਗਾ ਤਾਂ ਇਹਦੇ ਵਿੱਚ ਕਰੀਬਨ 90 ਦੇ ਲਾਗੇ ਛਾਗੇ ਜਿਹੜੇ ਅਕਿਊਜ਼ ਹੈਗੇ ਨੇ who are involved in drugs ਜਿਨ੍ਹਾਂ ਦੇ ਉੱਤੇ ਮੁਕਦਮੇ ਦਰਜ ਹੈਗੇ ਨੇ ਤਾਂ ਅਸੀਂ ਇਹਦੇ ਵਿੱਚ ਪੰਜ ਜਿਹੜੀ ਸਰਚ ਟੀਮਸ ਕਨਸਟੀਟਿਊਟ ਕੀਤੀ ਹੈਗੀਆਂ ਜਿਹੜੇ ਜਿਹੜੇ ਹੁਣ ਸਰਚ ਕਰ ਰਹੇ ਨੇ ਨਾਲ ਦੇ ਨਾਲ ਜਿਹੜਾ ਇਸ ਏਰੀਆ ਨੂੰ ਕਾਰਡਨ ਕਰਤਾ ਗਿਆ ਤਾਂ ਕਟ ਆਫ ਪਾਰਟੀਆਂ ਲਾਈਆਂ ਗਈਆਂ ਹੈਗੀਆਂ ਸੋ ਇਹਹੀ ਬੇਸਿਕਲੀ ਕੋਸ਼ਿਸ਼ ਹੈ ਕਿ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਤੇ ਉੱਤੇ ਕਾਬੂ ਪਾਇਆ ਜਾਏ ਤਾਂ ਉਸੇ سلسلے ਦੇ ਵਿੱਚ ਇਹ ਸੀ ਇਥੇ ਸਰਚ ਕਰਾ ਰਹੇ ਨੇ ਸ਼ਰਧਾ ਸੋ ਕਿੰਨਾ ਕਲਾਵੇ ਵਾਲੀ ਓਵਰ ਆਲ ਸਾਰੇ ਇਲਾਕੇ ਚ ਕੰਟੀ ਸਰਚ ਹੁੰਦੀ ਆ ਉਸ ਦਾ ਫਾਇਦਾ ਹੁੰਦਾ ਕਿ ਜੇ ਫਿਰ ਕੋਈ ਸਪੈਸਟਿਕ ਇਨਫੋਰਮੇਸ਼ਨ ਹੁੰਦੀ ਉਹਦਾ ਫਾਇਦਾ ਹੁੰਦਾ ਦੇਖੋ ਦੋਨੋਂ ਤਰੀਕੇ ਆਪਣੇ ਆਪਣੇ ਤਰੀਕੇ ਨਾਲ ਇਫੈਕਟਿਵ ਹੈ ਇਨ ਅ ਵੇ ਜਿਹੜੇ ਕਾਸੋ ਆਪਰੇਸ਼ਨ ਹੁੰਦੇ ਹੈ ਇਹ ਥੋੜੀ ਵਿਜ਼ਿਬਿਲਟੀ ਡੋਮਿਨੈਂਸ ਐਂਡ ਡੈਟਰੈਂਸ ਕ੍ਰੀਏਟ ਕਰਦੇ ਜਿਹੜੀ ਸਪੈਸਿਫਿਕ ਹੁੰਦੀ ਹੈ ਤਾਂ ਉਹਦੇ ਫਿਰ ਉਹ ਕੋਰਟ ਆਪਰੇਸ਼ਨਸ ਵੀ ਹੁੰਦੇ ਹੈ ਲੇਕਿਨ ਇਹਦਾ ਇਹ ਹੁੰਦਾ ਹੈ ਕਿ ਪੂਰਾ ਪੁਲਿਸ ਏਰੀਆ ਨੂੰ ਡੋਮਿਨੇਟ ਕਰਕੇ ਇੱਕ ਡੈਡ ਰਨਸ ਕ੍ਰੀਏਟ ਕਰਦੀ ਹੈ ਕਿ ਜਿਹੜਾ ਨਸ਼ਾ ਤਸਕਰੀ ਉਹਨੂੰ ਆਪਾਂ ਅਲਾਉ ਨਹੀਂ ਕਰਾਂਗੇ ਐਨੀ ਐਨੀ ਕੇਸ ਸਰ ਉਹ ਗੱਲ ਦੇਖਿਆ ਜਾਵੇ ਤਾਂ ਪਟਿਆਲਾ ਪੁਜੀਲਾ ਸਰ ਹਾਜੀ ਜੀਲਾ ਕਰਿਆਵਾਂ ਦੀ ਤਰਤੀਆ ਕਰਿਆ ਵੀ ਲੱਗਦੇ ਨੇ ਸਰ ਹਾਜੀ ਦੀ ਤਰਤੀਆ ਪਟਿਕਨ ਹੋਤੀ ਰਹਿਣੀ ਹੋਣੀ ਹੈ ਤੁਹਾਡੇ ਵਾਸਤੇ ਵੀ ਕਿਸ ਤਰੀਕੇ ਨਾਲ ਇਸ ਚੋਕ ਨੂੰ ਤਿੰਨ ਨੂੰ ਕਬੂਲਿਆ ਜਾਵੇਗਾ ਕਿਸ ਤਰੀਕੇ ਨਾਲ ਨਹੀਂ ਇਹਦੇ ਵਿੱਚ ਆਪਣਾ ਬੇਸਿਕਲੀ ਜਿਹੜਾ ਅਪਰੋਚ ਹੈ ਇਹ ਕਿ ਕ੍ਰਾਈਮ ਤੇ ਉਤੇ ਖੱਲ ਪਾਣੀ ਹੈ ਉਹ ਸਭ ਤੋਂ ਇੰਪੋਰਟੈਂਟ ਪ੍ਰਾਇੋਰਟੀ ਹੋਗੀ ਤਾਂ ਉਹਦੇ ਵਿੱਚ ਵੀ ਇੱਕ ਤਾਂ ਪਹਿਲਾ ਪ੍ਰੀਵੈਂਟਿਵ ਜਿਹੜੇ ਮੈਜਰਸ ਹੈਗੇ ਨੇ ਸੋ ਥੈਟ ਕ੍ਰਾਈਮ ਹੋਏ ਹੀ ਨਾ ਉਹ ਵਿਜ਼ਿਬਿਲਟੀ ਹੋ ਗਈ ਜੀ ਪੁਲਿਸ ਦੀ ਪੈਟਰੋਲਿੰਗ ਪ੍ਰੋਪਰਲੀ ਹੋਵੇ ਲੋਕਾਂ ਦੀ ਸੁਣਵਾਈ ਹੋਵੇ ਐਂਡ ਦੈਨ ਇਨ ਕੇਸ ਐਨੀਥਿੰਗ ਹੈਪਨਸ ਤਾਂ ਉਹਦੇ ਪਿੱਛੇ ਲੱਕੇ ਕੇਸ ਨੂੰ ਟ੍ਰੇਸ ਕਰਨਾ ਸੋ ਥੈਟ ਜਿਹੜੇ ਇਹਨਾਂ ਦੇ ਮਨਸੂਬੇ ਕ੍ਰਿਮੀਨਲਸ ਦੇ ਉਹ ਕਾਮਯਾਬ ਨਾ ਹੋ ਸਕਣ ਅੱਛਾ ਪਹਿਲਾਂ ਵੀ ਜਿਹੜੀ ਹਟਾਲਾ ਪੁਲਿਸ ਦੀ ਕਰਕੇ ਤੇ ਜਾਵੇ ਤਾਂ ਕੈਂਪ ਦੇ ਵਿੱਚ ਬਹੁਤ ਸਾਰੀਆਂ ਰੇਡਸ ਹੋਈਆਂ ਕੁਝ ਲੋਕਾਂ ਦੀ ਪ੍ਰਾਪਰਟੀ ਜਿਹੜੀ ਆ ਉਹ ਫ੍ਰੀਜ਼ ਵੀ ਕੀਤੀ ਗਈ ਹੈ ਸੋ ਇਸੇ ਨੂੰ ਲੈ ਕੇ ਕੋਈ ਨਵੀਂ ਲਿਸਟ ਜਾਂ ਕੋਈ ਨਵੀਂ ਐਮੈਂਡਮੈਂਟ ਕੀਤੀ ਜਾ ਰਹੀ ਹੈ ਕਿ ਜੋ ਨਸ਼ਾ ਤਸਕਰ ਨੇ ਇਹਨਾਂ ਨੂੰ ਹੋਰ ਸ਼ਕਤੀ ਇਹਨਾਂ ਦੇ ਕਰਨ ਲਈ ਇਹਦੇ ਵਿੱਚ ਬੇਸਿਕਲੀ ਵੀ ਆਰ ਅਡਾਪਟਿੰਗ ਅ ਮਲਟੀ ਪ੍ਰੋਂਗਡ ਸਟ੍ਰੈਟਜੀ ਤਾਂ ਜਿਹੜੇ ਐਕਟਿਵ ਪੈਡਲਰ ਹੈ ਜਿਹੜੇ ਕੰਮ ਕਰ ਰਹੇ ਨੇ ਉਹਨਾਂ ਦੇ ਉੱਤੇ ਅਸੀਂ ਪਰਚੇ ਦੇ ਰਹੇ ਨੇ ਜਿਹੜੇ ਥਰਡ ਪਾਰਟੀ ਲੈਵਲ ਤੇ ਕੰਜ਼ਿਊਮਰ بیس ਹੈ ਤਾਂ ਜਿਹੜੇ ਉਹਨਾਂ ਨੂੰ ਅਸੀਂ ਪੇਸ਼ੈਂਟ ਕਹਿ ਸਕਦੇ ਆ ਉਹਨਾਂ ਦਾ ਆਪਾਂ ਇਲਾਜ ਵੀ ਕਰਾਵਾਂਗੇ ਜਾਂ ਉਹਨਾਂ ਨੂੰ ਡੀਡਿਕਸ਼ਨ ਸੈਂਟਰ ਦੇ ਵਿੱਚ ਉਹਨਾਂ ਦਾ ਦਾਖਲਾ ਹੋਗਾ। ਬਾਕੀ ਜਿਹੜੇ ਵੱਡੇ ਬੰਦੇ ਹੈਗੇ ਤਾਂ ਉਹਨਾਂ ਨੂੰ ਆਪਾਂ ਜਿਹੜਾ ਹੈਗਾ ਜੀ ਪ੍ਰਾਪਰਟੀ ਵੀ ਉਹਨਾਂ ਫ੍ਰੀਜ਼ ਕਰਾਂਗੇ ਜਿਹੜੇ ਕਮਰਸ਼ਲ ਕੇਸਾਂ ਦੇ ਵਿੱਚ ਹੈਗੇ ਨੇ ਬੰਦੇ। ਠੀਕ ਹੈ ਜੀ। ਥੈਂਕ ਯੂ।